ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਬਾਈ ਹਰਵੇਲ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤੇ ਅੱਜ ਵੀ ਵੀਰ ਦੇ ਕੋਲ ਘੱਟੋ ਘੱਟ ਨਗ ਜਿਹੜੇ ਆ 3 ਮੱਝਾਂ ਨੇ, ਗੱਭਣ ਜ਼ਿਆਦੇ ਆ ਪਸ਼ੂ ਅੱਜ, ਤੇ ਇੱਕ ਵੈੜ ਦਿਖਾ ਦਾਂਗੇ। 4 ਐਨੀਮਲ ਜਿਹੜੇ ਆ ਦੋਸਤੋ ਟੋਟਲ ਹੋਣਗੇ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆ ਉਹਨਾਂ ਨੂੰ ਹਰ ਵਾਰ ਇੱਕ ਰਿਕੁਐਸਟ ਆ ਦੋਸਤੋ, ਜ਼ਰੂਰ ਨਾਲ ਜੁੜ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਬੈਲ ਆਈਕਨ ਨੂੰ ਜਿਹੜਾ ਦੋਸਤੋ ਤੁਸੀਂ ਬੈਲ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਨਵੀਆਂ ਨੋਟੀਫਿਕੇਸ਼ਨ ਆ ਤੁਹਾਨੂੰ ਮਿਲ ਸਕਣ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਠੀਕ ਠਾਕ। ਹੋਰ ਭਰਾ?
ਕਿਰਪਾ।
ਠੀਕ ਆ। ਹਰਵੇਲ ਬਾਈ, ਪਸ਼ੂ ਅੱਜ ਸਾਰੇ ਗੱਭਣ ਹੀ ਲੱਗਦਾ ਕਿ ਸੋਏ ਸਵਾਏ?
ਵੀਰ ਜੀ 3 ਮੱਝਾਂ ਨੇ, ਤਿੰਨੇ ਹੀ ਗੱਭਣਾਂ ਨੇ।
ਹਾਂ, ਅੱਛਾ ਜੀ, 3 ਮੱਝਾਂ ਤਿੰਨੇ ਗੱਭਣ।
ਹਾਂਜੀ।
ਭਰਾ ਵੈੜ ਵੀ ਹੈਗੀ ਆ?
ਨਹੀਂ ਸੰਧੂ ਸਾਹਿਬ, ਵੈੜ ਨਹੀਂ ਆ, ਉਹ ਅਗਲੀ ਵਾਰ ਦੇਖਾਂਗੇ, ਸੇਲ ਕਰਾਂਗੇ, ਐਤਕੀ ਨਹੀਂ ਹੈ।
ਆ ਅੱਛਾ ਜੀ, ਠੀਕ ਹੈ ਭਰਾ।
ਹਾਂਜੀ।
ਤੇ ਪਹਿਲੇ ਨੰਬਰ ਤੇ ਬਾਈ ਹਰਵੇਲ ਝੋਟੀ ਦਿਖਾਈ ਦੇ ਰਹੀ ਹੈ, ਕੀ ਇਨਫੋਰਮੇਸ਼ਨ ਹੈ, ਡਿਟੇਲ ਕੀ ਹੈ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਨੇ ਸੂਣਾ, ਚੰਗੀ ਸ਼ੌਕੀਨ ਆ, ਸੋਹਣੀ ਆ।
ਹਾਂਜੀ, ਹਾਂ,
ਪਹਿਲੇ ਸੂਏ ਜਿਹੜੀ ਇਹਦੀ ਮਿਲਕ ਕਪੈਸਿਟੀ 10, 10.5 ਲੀਟਰ ਦੀ ਸੀਗੀ।
ਅੱਛਾ ਜੀ,
ਉਮੀਦ ਕਰਦੇ ਹਾਂ ਕਿ ਐਤਕੀ ਵੀ 11-12 ਦੇ ਆਰਾਮ ਨਾਲ ਚੱਲੂਗੀ।
ਠੀਕ ਆ।
ਬਾਕੀ ਤਿੱਪਣ ਤੁੱਪਣ ਬਹੁਤ ਵਧੀਆ।
ਹਾਂ, ਸੂਆ ਹੁਣ ਦੂਜਾ ਸੂਗੀ।
ਦੂਜਾ ਸੂਆ ਸੂਗੀ, ਜਿਹੜੀ ਦੇਖ ਆ ਉਹ ਪਹਿਲਣਾ ਵਾਲੀ ਹੈ।
ਤੇ ਦਿਨ ਹਜੇ ਕੱਢਦੀ ਹੈ ਕੋਈ ਹਫਤਾ ਖੰਡ?
ਹਫਤਾ ਜੇ ਬਿਲਕੁਲ ਬੂੰਦੀ ਆ ਰਹੀ ਸ਼ਾਇਦ ਹੀ।
ਠੀਕ ਆ ਜੀ।
ਬਾਕੀ ਆਪਾਂ ਤਿੱਪ ਕੇ ਦਿਖਾਵਾਂ।
ਝੋਟੀ ਦੋਸਤੋ ਤੁਸੀਂ ਵੇਖ ਸਕਦੇ ਹੋ, ਦੂਜਾ ਸੂਆ ਵੀਰ ਹਰਵੇਲ ਕਹਿ ਰਿਹਾ ਵੀ ਦੂਜਾ ਸੂਆ ਸੂਗੀ। ਬਾਕੀ ਥਣ ਥੁਣ ਬਹੁਤ ਸੋਹਣਾ ਮੁੱਠੀ ਵਾਲਾ, ਠੀਕ ਆ ਜੀ। ਹਜੇ ਦਿਨ ਤਕਰੀਬਨ ਲੈ ਜੂਗੀ ਕੋਈ 5-7 ਦਿਨ, ਨਾਰਮਲ ਆਪਾਂ ਗੱਲ ਕਰੀਏ ਲੈ ਜੂਗੀ, ਠੀਕ ਆ। ਹਾਈਟ ਮੀਡੀਅਮ ਆ ਤੇ ਫੱਬ ਫੂ ਪੂਰੀ ਆ ਝੋਟੀ ਦੀ। ਆਹ ਦੇਖੋ ਜੀ, ਠੀਕ ਆ। ਪਹਿਲੇ ਸੂਬੇ ਕੋਈ 10 ਕੁ ਲੀਟਰ 11 ਲੀਟਰ ਚਵਾਈ ਕਰਾਈ ਹੈ ਜੀ।
10-11 ਲੀਟਰ ਦੀ ਚੁਆਈ ਸੰਧੂ ਸਾਹਿਬ ਬਹੁਤ ਬਣੂਗੀ ਇਹ।
ਹਾਂ ਹਾਂ, ਆਹ ਲਓ ਜੀ, ਠੀਕ ਆ।
ਚੋਣ ਬਹੁਤ
ਥਣ ਥੁਣ ਬਹੁਤ ਸੋਹਣਾ, ਮੁੱਠੀ ਵਾਲਾ ਥਣ ਦੋਸਤੋ।
ਸ਼ੌਕੀਨ, ਜਿੰਨੀ ਵੀ ਆਪਾਂ ਕਹੀਏ ਉਨੀ ਥੋੜੀ ਆ।
ਹਾਂ, ਠੀਕ ਆ। ਤੇ ਬਿਲਕੁਲ ਲਵੀ ਜੀ ਝੋਟੀ ਆ ਦੋਸਤੋ। ਬਹੁਤੇ ਵੀਰਾਂ ਦੇ ਫੋਨ ਕਾਲਾਂ ਵੀ ਆਉਂਦੀਆਂ, ਪਹਿਲੇ ਦੂਜੇ ਸੂਬੇ ਝੋਟੀ ਖਰੀਦਣੀ ਆ, ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ। ਤੇ ਨਵੀਂ ਝੋਟੀ ਆ, ਠੀਕ ਆ। ਦਿਨ ਹਜੇ 5-6 ਦਿਨ ਲੈ ਜਾਊਗੀ। ਬਾਕੀ ਤਿੱਪਣ ਤੁੱਪਣ ਇੱਕ ਨੰਬਰ ਆ। ਸੋ ਤਿੱਪ ਕੇ ਸਾਰੇ ਪਸ਼ੂ ਜਿਹੜੀ ਦੋਸਤੋ ਤਸੱਲੀ ਕਰਵਾਈ ਜਾਊਗੀ, ਠੀਕ ਆ। ਤੇ ਜ਼ਰੂਰ ਤੁਸੀਂ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤਾਂ ਜੋ ਦੋਸਤੋ ਹੋਰ ਕਿਸਾਨ ਫਾਰਮਰ ਵੀਰਾਂ ਤੱਕ ਵੀ ਜਿਹੜੀ ਆ ਪਹੁੰਚ ਹੋ ਸਕੇ। ਸੋ ਆਹ ਦੇਖੋ ਜੀ,
ਇਹ ਬਾਈ ਇਹ ਤਿੱਪ ਕੇ ਦਿਖਾ ਦਿੰਦੇ ਆਪਾਂ। ਇਹ ਪਹਿਲਾ ਥਣ
ਲਓ ਜੀ, ਸ਼ਹਿਦ ਹੀ ਆਉਂਦਾ ਜੀ।
ਪੂਰਾ ਸ਼ਹਿਦ ਇਸ ਤੋਂ 8-10 ਦਿਨ ਝੋਟੀ ਖੜੂਗੀ।
ਲਓ ਵੀ ਭਰਾਵੋ, ਆਹ ਹੈਗਾ ਉਲਟ ਬਹਿਣੀ ਵਾਲਾ ਅਗਲਾ ਥਣ।
ਬਹੁਤ ਪੋਲੀ ਆ, ਦੇ ਸਕਦੇ ਹੋ।
ਠੀਕ, ਆਹ ਦੋਵੇਂ ਅਗਲੇ ਥਣ ਹੋ ਗਏ ਆ ਜੀ ਤੇ ਆਹ ਦੋਵੇਂ ਅਗਲੇ ਥਣ।
ਆਹ ਦੋਵੇਂ ਅਗਲੇ ਥਣ ਆ ਜੀ। ਠੀਕ ਹੈ ਜੀ।
ਠੀਕ ਆ, ਆਹ ਮਗਰਲੇ ਥਣ ਆ।
ਇਹ ਦੋਨੇ ਪਿਛਲੇ ਥਣ ਆ ਜੀ।
ਠੀਕ ਹੈ ਜੀ,
ਪੂਰਾ ਸ਼ਹਿਦ ਹੀ ਆ ਰਿਹਾ ਜੀ।
ਬਿਲਕੁਲ। ਜਿਹੜਾ ਦੋਸਤੋ ਬੇਸ਼ੱਕ ਕਿਸੇ ਵਪਾਰੀ ਵੀਰ ਤੋਂ ਜਾਂ ਘਰੋਂ ਵੀ ਲੈਣਾ ਪਸ਼ੂ, ਇਸੇ ਤਰ੍ਹਾਂ ਤੁਸੀਂ ਤਿੱਪ ਸਕਦੇ ਹੋ ਤਸੱਲੀ ਦੇ ਨਾਲ।
ਬਹੁਤ ਵਧੀਆ,
ਠੀਕ ਆ, ਤੇ ਬਹੁਤ ਵਧੀਆ ਭਰਾ ਹੈ, ਚੰਗੀ ਚਵਾਈ ਆ, ਪੋਲੀ ਚਵਾਈ ਰਹੂਗੀ ਝੋਟੀ ਦੀ।
ਪੋਲੀ ਬਹੁਤ ਹੀ ਸੰਧੂ ਸਾਹਿਬ।
ਸੋ ਇਹ ਉਮੀਦ ਕਰ ਸਕਦੇ ਆ। ਠੀਕ ਹੈ ਜੀ, ਤੇ
ਅਜੇ ਸੰਧੂ ਸਾਹਿਬ ਝੋਟੀ ਬਣੂਗੀ ਬਹੁਤ ਜ਼ਿਆਦਾ, ਅਜੇ 10 ਦਿਨ ਖੜੂਗੀ ਕਿਉਂਕਿ ਸ਼ਹਿਦ ਬਹੁਤ ਜ਼ਿਆਦਾ।
10 ਕੁ ਦਿਨ ਹੈ ਨਾ। ਠੀਕ, ਗਾੜਾ ਸ਼ਹਿਦ ਹੈ ਜੀ। ਆਹ ਲਓ। ਠੀਕ ਆ ਹਰਵੇਲ ਬਾਈ, ਕਿੰਨਾ ਫਿਰ ਮੁੱਲ ਕੀ ਕਰਦੇ ਦੇ ਲੈ?
ਮੁੱਲ ਸੰਧੂ ਸਾਹਿਬ ਭੈਣ ਭਰਾਵਾਂ ਅੱਗੇ ਬੇਨਤੀ ਆ, ਮੁੱਲ ਆਪਣੇ ਤਕਰੀਬਨ ਉੱਥੇ ਕੀ ਹੁੰਦੇ ਜਿੱਥੇ ਪਸ਼ੂ ਦੇਣਾ ਹੁੰਦਾ, ਫਿਰ ਵੀ ਆਪਾਂ ਮਾਨ ਤਾਨ ਕਰਾਂਗੇ ਛੋਟ ਛੱਪੇ ਜੋਗਾ, ਤੇ 65,500 ਰੁਪਏ ਦਾ ਮੁੱਲ ਹੈ।
ਹਾਂ ਹਾਂ, 65.5 ਦੀ।
ਹਾਂਜੀ,
ਠੀਕ ਹੈ ਭਰਾ, 65,500 ਦੀ ਜਿਹੜੀ ਆ ਦੋਸਤੋ ਮੁੱਲ 65,500 ਦੇ ਲਏ ਆ, ਉਹਦੇ ਚੋਂ ਜਿਹੜਾ ਮਾਨਤਾਨ ਆ ਉਹ ਹੋ ਜਾਊਗਾ।
ਕਰਾਂਗੇ ਮਾਨਤਾਨ, ਉਹਦੇ ਚੋਂ ਵੀ ਮਾਨਤਾਨ ਥੋੜਾ ਬਹੁਤਾ ਕਰਾਂਗੇ।
ਬਾਕੀ ਝੋਟੀ ਪਸੰਦ ਆਊਗੀ ਤੁਹਾਨੂੰ, ਬਿਲਕੁਲ ਕਾਲੀ ਮੋਹਰੀ ਆ, ਬਿਲਕੁਲ ਬਲੈਕ ਆ।
ਬਹੁਤ ਸੋਹਣੀ
ਠੀਕ ਹੈ ਜੀ, ਤੇ ਕੁਝ ਕੁ ਵਾਲ ਜਿਹੜੇ ਪਿੱਛੇ ਪੂਛ ਦੇ ਵਾਈਟ ਆ, ਸੋ ਕੁਆਲਿਟੀ ਆ ਪੂਰੀ। ਠੀਕ ਆ, ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਤੁਹਾਨੂੰ ਜਿਹੜੀ ਇਹ ਮੱਝ ਵਿਖਾਉਣੇ ਆ ਦੋਸਤੋ, ਪੂਰੀ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਤੇ ਹਾਂ
ਸੰਧੂ ਸਾਹਿਬ। ਇਹ ਤੀਜੇ ਸੂਏ ਸੂਣਾ ਮੱਝ ਨੇ, ਚੰਗੀ ਭਾਰੀ ਬਾਡੀ ਦੀ ਆ ਸੰਧੂ ਸਾਹਿਬ, ਗਰੰਟੀ ਨਾਲ 14 ਕਿਲੋ ਦੁੱਧ, ਜੇ ਕੋਈ ਚੰਗੀ ਸੇਵਾ ਕਰ ਜੂ ਤਾਂ 15 15.5, ਨਾਰਮਲ ਸੇਵਾ ਤੇ 14 ਲੀਟਰ ਦੁੱਧ ਜਿਹੜੀ ਇਹਨੇ ਚਵਾਈ ਕਰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਰੀਰਕ ਢਾਂਚਾ ਦੋਸਤੋ ਵੇਖੀਏ ਤੇ ਕਾਫੀ ਸੋਹਣਾ ਹੈ, ਪੂਰੇ ਖੁੱਲੇ ਪਿੰਡੇ ਦੀ ਆ, ਵੀ ਪੂਰਾ ਭਰਮਾ ਸਰੀਰ ਆ। ਠੀਕ ਹੈ ਜੀ, ਥਾਨ ਆਰਡਰ ਕੁਆਲਿਟੀ ਜਿਹੜੀ ਆ ਤੁਹਾਡੇ ਸਾਹਮਣੇ ਆ। ਹਵਾਨਾ ਬੈਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆਪਾਂ ਤਸੱਲੀ ਨਾਲ, ਪੱਧਰ ਵਿਖਾਲਾ ਹੈਗਾ। ਠੀਕ ਆ, ਦਿਨ ਕੱਢਦੀ ਆ ਹਜੇ ਕੋਈ। ਆ ਲਓ
ਅਜੇ ਬਹੁਤ ਜ਼ਿਆਦਾ ਬਣੂਗੀ, ਚੰਗੇ ਖੁੱਲੇ ਜੁੱਸੇ ਦੀ ਆ।
ਹਰਵੇਲ, ਕਿੰਨੇ ਕੁ ਵੀਰ ਦਿਨ ਕਿੰਨੇ ਲੈ ਜੂ? ਸਹੀ ਹੈ।
ਇਹ ਸੰਧੂ ਸਾਹਿਬ ਜਿੰਨੇ ਵੀ ਪਸ਼ੂ ਆ ਸਾਰੇ 10 ਦਿਨ ਲਾਸਟ, ਕੋਈ ਪੰਜੀ ਦੀ ਨਹੀਂ ਸੂ ਸਕਦਾ, ਕੋਈ ਅੱਠੀਂ, ਮਤਲਬ 10 ਦਿਨ ਦੇ ਅੰਦਰ ਅੰਦਰ ਤਿੰਨੇ ਪਸ਼ੂ ਜਿਹੜੇ ਸੂ ਪੈਣਗੇ।
ਠੀਕ ਆ ਜੀ, ਲਓ ਜੀ, ਬਾਕੀ ਪੂਰੀ ਭਾਰੀ ਫੁੱਲ ਵਜਨਦਾਰ ਆ ਦੋਸਤੋ। ਠੀਕ ਆ, ਬਾਕੀ ਥਣ ਥੂਣ ਪੂਰਾ ਲੰਬਾਈ ਦੇ ਵਿੱਚ ਵੇਖੋਗੇ ਤੇ ਪੂਰੀ ਕੁਆਲਿਟੀ ਵਾਲਾ। ਤੇ ਦੁੱਧ ਬਾਈ ਹਰਵੇਲ ਕਹਿੰਦਾ ਵੀ ਚੰਗੀ ਸੇਵਾ ਵਾਲਾ ਵੀਰ ਹੋਵੇ ਤਾਂ 13-14 ਪਲੱਸ ਜਿਹੜਾ ਤੁਸੀਂ ਦੁੱਧ ਚੋ ਸਕਦੇ ਹੋ। ਬਾਕੀ ਐਡੀ ਮੱਝ ਨੂੰ ਦੋਸਤੋ ਵੈਸੇ ਦੁੱਧ ਆਂਦਾ ਕੁਛ ਨਹੀਂ, ਲਹੂ ਪੇਤ ਵਾਲੀ ਆ, ਪੂਰੀ ਭਾਰੀ ਆ, ਫੁੱਲ ਵਜਨ ਵੱਟੇ ਵਾਲੀ, ਪੂਛ ਬਿਲਕੁਲ ਧਰਤੀ ਨਾਲ ਤੁਸੀਂ ਵੇਖੋ ਟੱਚ ਕਰਦੀ। ਸੋ ਤਿੱਪ ਕੇ ਇਹਦੀ ਵੀ ਤਸੱਲੀ ਕਰਵਾਈ ਜਾਊਗੀ। ਸੋ ਵੀਡੀਓ ਪਹਿਲਾਂ ਧਿਆਨ ਦੇ ਨਾਲ ਮੇਰਾ ਵੀ ਦੋ ਵਾਰੀ ਕੋਈ ਤਿੰਨ ਵਾਰੀ ਜ਼ਰੂਰ ਤਸੱਲੀ ਨਾਲ ਵੇਖ ਲਿਆ ਕਰੋ ਤੇ ਉਸ ਤੋਂ ਬਾਅਦ ਤੁਸੀਂ ਓਨਰ ਮਾਲਕ ਦੇ ਨਾਲ ਜਿਹੜਾ ਕੰਟੈਕਟ ਕਰਿਆ ਕਰੋ। ਠੀਕ ਹੈ ਜੀ,
ਮੁੰਡੇ ਦਿਖਾ ਕੇ ਨਾ ਪਿੱਛੋਂ ਦੀ।
ਆਹ ਲਓ ਜੀ, ਲਓ ਜੀ,
ਆਹ ਅਗਲੇ ਥਾਣਾ ਬਈ, ਇਧਰੋਂ ਦਿਖਾ ਦਿਓ।
ਲਓ ਜੀ,
ਇਹ ਬਾਈ ਅਗਲੇ ਥਾਣਾ ਬਹੁਤ ਸੋਹਣੀ ਚੁਆਈ, ਪੋਲੀ ਬਹੁਤ ਵਧੀਆ।
ਅਗਲੇ ਥਣ। ਲਓ ਵੀ ਭਰਾਵੋ,
ਆ ਪਿਛਲੇ ਥਾਣਾ ਦੀ
ਠੀਕ ਆ। ਜਿਵੇਂ ਉਹ ਕਹਿੰਦੇ ਨਾ ਵੀ ਦੋਸਤੋ ਮੋਟਰ ਹੀ ਆ ਦੋ ਦੀ, ਉਹ ਗੱਲ ਆ। ਆ ਵੇਖੋ, ਆਹ ਦੇਖੋ ਜੀ, ਉਂਗਲ ਜਿਹੜੀ ਮੋਟੀ ਧਾਰ ਜਿਹੜੀ ਆ ਦੋਸਤੋ ਨਾ ਹੋਈ ਤੇ ਫਿਰ ਗੱਲ ਕੀ, ਸਵਾਦ ਕੀ ਆਉਣਾ। ਆ ਵੇਖੋ,
ਸੰਧੂ ਚੋਣ ਨਹੀਂ ਪਸ਼ੂ ਕਦੀ ਮਹਾਰਾਜ ਵੱਲੋਂ। ਚਲੋ ਆਪ ਜਿੰਨਾ ਜਾਣਦੇ ਆਪਾਂ ਤਸੱਲੀ ਬਖਸ਼ ਪਸ਼ੂ ਲਈਦਾ, ਬਾਕੀ ਚਲੋ ਵੱਡਿਆਂ ਵੱਡਿਆਂ ਤੋਂ ਗਲਤੀਆਂ ਹੁੰਦੀਆਂ।
ਹਾਂ ਹਾਂ, ਬਿਲਕੁਲ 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 ਜੀ, ਬਿਲਕੁਲ।
ਤੇ
ਸੋ ਫਿਲਹਾਲ ਆਪਣੇ ਹਿੱਸੇ ਜਿੰਨਾ ਆਉਂਦਾ ਵੀ ਜਿੰਨਾ ਸਾਫ ਸੁਥਰਾ ਪਸ਼ੂ ਦਿੱਤਾ ਜਾਵੇ ਉਨਾ ਹੀ। ਆਹ ਮੱਝ ਆ ਦੋਸਤੋ, ਠੀਕ ਆ।
ਬਹੁਤ ਵਧੀਆ ਸੰਧੂ ਸੰਧੂ ਸਾਹਿਬ 14 ਲੀਟਰ ਨਾਰਮਲ ਇਹਨੇ ਚਵਾਈ ਕਰਾਈ ਹੈ, ਨਾਰਮਲ ਯਾਨੀ ਕਿ ਇੱਕ ਆਪਾਂ ਘਰੇਲੂ ਸੇਵਾ ਤੇ।
ਹਾਂ
ਜੇ ਆਪਾਂ ਚੰਗੇ ਯਾਨੀ ਕਿ ਇੱਕ ਬਰੀਡਰ ਕੋਲੇ ਚਾਹੇ ਚੰਗੀ ਸੇਵਾ ਵਾਲਾ ਬੰਦਾ 15-16 ਦੀ ਵੀ ਚਵਾਈ ਕਰਾਈ
ਹਾਂ, ਠੀਕ ਆ। ਵੀ ਘੱਟੋ ਘੱਟ ਵੀ ਚਲੋ ਮੰਨੀਏ ਵੀ 13-14 ਕਿਲੋ ਦੁੱਧ ਬੜਾ, 14 ਕਿਲੋ ਵੀ ਇਹਨੇ।
ਬਹੁਤ ਹੁੰਦਾ ਸੰਧੂ ਸਾਹਿਬ, ਪਰ ਹੈ ਮੱਝ ਦੀ ਕੁਆਲਿਟੀ ਬਹੁਤ, ਹਜੇ ਸਮਾਂ ਕਰਦੀ ਹੈ।
ਹੂੰ ਹੂੰ
ਇਹ ਤਿੰਨੇ ਪਸ਼ੂ ਜਿਹੜੇ 8-7 ਦਿਨ ਦੇ ਅੰਦਰ ਸੂ ਪੈਣਗੇ।
ਠੀਕ ਹੈ ਜੀ, ਠੀਕ ਹੈ। ਸੋ ਪੂਰੀ ਵਧੀਆ ਚੰਗੇ ਮਿਲਕਿੰਗ ਕਰਾ ਦੇਗੀ ਦੋਸਤੋ ਮੱਝ, ਚੰਗੀ ਸੇਵਾ ਤੇ ਉਮੀਦ ਆ।
ਬਾਕੀ ਸੰਧੂ ਸਾਹਿਬ ਧਾਰ ਦੀ ਤੇ ਪਿੱਛੇ ਦੀ ਆਪਣੀ ਤਿੰਨਾਂ ਪਸ਼ੂਆਂ ਦੀ ਗਰੰਟੀ ਆ।
ਹਾਂਜੀ, ਹਾਂ ਠੀਕ। ਗੱਭਣ ਪਸ਼ੂ ਤਾਂ ਜ਼ਿਆਦਾ ਇਹੋ ਹੀ ਰੌਲਾ ਹੁੰਦਾ ਇਹਨਾਂ ਦਿਨਾਂ ਦੇ ਵਿੱਚ।
ਦੋ ਹੀ ਗੱਭਣ ਪਸ਼ੂ ਤੇ ਦੋ ਹੀ ਚੀਜ਼ਾਂ ਵਪਾਰੀ ਵੇਖ ਕੇ ਲੈਂਦਾ, ਭਾਰ ਪਿੱਛਾ ਤੇ ਧਾਰ ਤਿੱਪ ਕੇ।
ਹਾਂਜੀ, ਹਾਂ, ਹੂੰ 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 ਠੀਕ ਹੈ, ਠੀਕ ਹੈ। ਸੋ ਬਾਕੀ ਬਾਈ ਹਰਵੇਲ ਉਹਨਾਂ ਵੀਰਾਂ ਨੂੰ ਵੀ ਥੋੜ੍ਹੀ ਬੇਨਤੀ ਜ਼ਰੂਰ ਕਰ ਦਈਏ ਵੀ ਜਿਹੜੇ ਨਿੱਕੀ ਜਿਹੀ ਗੱਲ ਵੱਡੀ ਗੱਲ ਨੂੰ ਛੋਟੀ ਜਿਹੀ ਸਮਝ ਕੇ ਦੱਸਦੇ ਨਹੀਂਗੇ, ਵੀ ਭਾਰ ਪਿੱਛੇ ਦੀ ਗੱਲ ਹਾਈਡ ਕਰ ਜਾਂਦੇ, ਲੁਕੋ ਜਾਂਦੇ।
ਮੈਂ ਤਾਂ ਤਕਰੀਬਨ ਵਪਾਰੀ ਭਰਾਵਾਂ ਨੂੰ ਇਹੀ ਕਹੂੰਗਾ, ਖਾਸ ਕਰਕੇ ਜਾਂ ਘਰ ਵਾਲੇ ਵੀ ਭਰਾ ਮੇਰੇ ਵੀਡੀਓ ਬਣਾਉਂਦੇ, ਕਿਸੇ ਵੀ ਚੈਨਲ ਤੋਂ ਬਣਾਉਂਦੇ ਆ, ਪਹਿਲੀ ਗੱਲ ਤਾਂ ਇਹੋ ਜਿਹਾ ਪਸ਼ੂ ਵੀਡੀਓ ਤੋਂ ਪਾਉਣ, ਜੇ ਗਲਤੀ ਨਾ ਕਿਤੇ ਜਾ ਕੇ ਅਗਲੇ ਦੇ ਘਰੇ ਇਹੋ ਜਿਹੀ ਕੰਪਲੇਂਟ ਆਉਂਦੀ, ਪਸ਼ੂ ਵਾਪਸ ਲੈ ਕੇ ਡੇਅਰੀਆਂ ਹੈਗੀਆਂ ਆਪਣੇ ਕੋਲੇ, ਡੇਅਰੀਆਂ ਦੇ ਵਿੱਚ ਪਸ਼ੂ ਇਹੋ ਜਿਹੇ ਚੱਲਦੇ ਰਹਿੰਦੇ ਆ ਚੰਗੇ ਮਾੜੇ।
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ
ਘਰ ਵਾਲੇ ਨੂੰ ਸਾਫ਼ ਸੁਥਰਾ ਪਸ਼ੂ ਦੇਣ ਦੀ ਕੋਸ਼ਿਸ਼ ਕਰੋ।
ਬਿਲਕੁਲ ਬਿਲਕੁਲ ਬਿਲਕੁਲ। ਮੂੰਹ ਮੁੜ ਜਾਂਦਾ ਜੀ, ਪੈਸੇ ਲਾਏ ਹੁੰਦੇ ਅਗਲੇ ਨੇ।
ਬਿਲਕੁਲ ਜੀ ਬਿਲਕੁਲ।
ਤੇ ਇਹ ਜ਼ਰੂਰ ਦੋਸਤੋ ਧਿਆਨ ਰੱਖਿਆ ਕਰੋ। ਬਾਕੀ ਆ ਕਿੰਨਾ ਮੁੱਲ ਆ ਜੀ?
ਬਾਕੀ ਸੰਧੂ ਸਾਹਿਬ ਇਹਦਾ ਰੇਟ ਆ ਜਿਹੜਾ ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਸਮਝ ਲਓ 73,000, ਉਹਦੇ ਵਿੱਚੋਂ ਵੀ ਮਾਨਤਾਨ ਕਰਾਂਗੇ ਆਪਾਂ।
ਹਾਂ, 73, ਠੀਕ ਹੈ ਜੀ।
ਹਾਂਜੀ
73,000 ਦੇ ਵਿੱਚੋਂ ਛੋਟ ਛੱਪਾ ਜਿਹੜਾ ਦੋਸਤੋ ਹੋ ਜਾਊਗਾ। ਫੁੱਲ ਵਜਨ ਵੱਟੇ ਵਾਲੀ ਆ ਤੇ ਤਿੱਪਣ ਤੁਹਾਨੂੰ ਜਿਹੜਾ ਵਿਖਾਈ ਦਿੱਤਾ ਤਿੱਪ ਕੇ ਤਸੱਲੀ ਬਖਸ਼ਾ। ਬਾਕੀ ਆਪਦੀ ਤਸੱਲੀ ਵੀ ਤੁਸੀਂ ਕਰਿਓ ਘਰ ਪਹੁੰਚ ਕਰਕੇ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਫੁੱਲ ਵੱਡੀ ਮੱਝ ਦਿਖਾਉਣੀ ਆ।
ਸੰਧੂ ਸਾਹਿਬ ਇਹ ਮੱਝ ਨਹੀਂ, ਇਹ ਤਾਂ ਮਾਲੀ ਆ ਇੱਕ,
ਮਾਲੀ ਜੀ ਭੁਲੇਖਾ ਪਿੱਛੋਂ ਮਾਲੀ ਦਾ ਪੈਂਦਾ ਵੀ ਪੂਰੇ ਵੱਡੇ ਕੱਦ ਕਾਠ ਦੀ।
ਬਹੁਤ ਕੱਦ ਵਜਨ ਹੈ ਇੱਕ, ਕਹਿੰਦੇ ਹੁੰਦੇ ਨਾ ਇੱਕ ਬੰਬਾ ਹੀ ਆ, ਗੱਡੀ ਛੱਡੀ ਦੇ ਨਿਕਲ ਗਈ ਹੈ।
ਹਾਂ, ਬਿਲਕੁਲ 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 ਬਿਲਕੁਲ। ਤੇ ਪਿੱਠ ਪੂੜਾ ਜਿਹੜਾ ਦੋਸਤੋ ਘੱਟੋ ਘੱਟ ਵੀ 2.5 ਫੁੱਟ ਦਾ ਉੱਤੇ ਆਪਾਂ ਕਹਾਂਗੇ ਵੀ ਇਹੋ ਜਿਹਾ ਪਿੱਠ ਪੂੜਾ ਲੱਗਾ ਹੈਗਾ, ਵੀ ਚੜਾਈ ਥੱਬਿਆਂ ਦੇ ਥੱਬੇ ਆ। ਹਵਾਨਾ ਤੁਸੀਂ ਵੇਖੋਗੇ ਤੇ ਬਣਾਸਣਾ ਹਜੇ ਬਿਲਕੁਲ ਤਿਆਰੀ ਦੇ ਵਿੱਚ ਲੱਗੀ ਆ। ਹਾਈਟ ਕੱਦ ਪੂਰਾ, ਜਿਵੇਂ ਵੀਰ ਨੇ ਜ਼ਿਕਰ ਕੀਤਾ ਵੀ ਮਾਲੀਆਂ ਦਾ ਭੁਲੇਖਾ ਪਾਉਂਦੀ ਹੈ, ਵੀ ਬੈਕ ਸਾਈਡ ਤੋਂ ਵੇਖੀਏ ਤੇ ਬਿਲਕੁਲ ਵੱਡੇ ਕੱਦ ਕਾਠ ਦੀ ਆ, ਇੱਕ ਮਾਲੀ ਦਾ ਭੁਲੇਖਾ ਪਾਉਂਦੀ।
ਸੰਧੂ ਸਾਹਿਬ ਇਹ ਆਪਾਂ ਵੇਖੀ ਹੋਈ ਮੱਝ ਆ, ਇਹ ਜੇ 10 ਦਿਨ ਨਹੀਂ ਮੱਝ ਸੁੰਦੀ, ਬਹੁਤ ਜ਼ਿਆਦਾ ਬਣਦੀ ਆ, ਮਤਲਬ ਕਿ ਵਲੈਤਨਾ ਗਾਵਾਂ ਦੀ ਤਰ੍ਹਾਂ।
ਹਾਂ ਆ ਆਹ ਹੂੰ HF ਵਹਿੜਾਂ ਵਾਂਗੂ ਜਿਹੜੀ ਦੋਸਤੋ ਹਵਾਨੇ ਦੀ ਕੁਆਲਿਟੀ ਬਣੂਗੀ। ਬਾਈ ਕਹਿੰਦਾ ਵੀ ਖੁੱਲਾ ਚੱਡਾ ਬਣਾਊਗੀ। ਸੋ ਪੂਰੀ ਵੱਡੀ ਆ, ਵੀ ਜਿੰਨੀ ਵੀ ਕਹਿ ਲਈਏ ਆਪਾਂ ਉਨੀ ਥੋੜੀ ਫੁੱਲ ਵੱਡੀ ਹਾਈਟ ਦੇ ਵਿੱਚ।
ਆਹ ਹਜੇ ਦਿਨ ਹਫਤੇ ਤੋਂ ਵੱਧ ਕੱਢ ਦੂ।
ਇਹ ਕੱਢ ਕੇ ਜਾਂਦਾ ਸੰਧੂ ਸਾਹਿਬ, ਇਹਦੇ ਵੱਧ ਕੱਢ ਜਾ।
ਹਾਂ, ਕੱਢ ਦੂ, 10 ਦਿਨ ਵੀ ਲੈ ਜਾਓ ਖਿੱਚ ਕੇ। ਠੀਕ ਆ ਜੀ, ਆ ਤਿੱਪ ਕੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਬਿਲਕੁਲ ਸਕੰਜਾ ਵੀ ਹਰਵੇਲ ਬਾਈ ਛੋਟਾ ਪੈ ਗਿਆ, ਬੇਲ ਵੇਖੋ ਕਿੰਨੀ।
ਬਿਲਕੁਲ ਜੀ, ਛੋਟਾ ਪੈ ਗਿਆ, ਅੰਦਰ ਵੜਦੀ ਨਹੀਂ ਪਰਲੀ ਸਾਈਡ ਤੋਂ ਨਾਲ ਲਾ ਕੇ ਆ ਗਈ।
ਤੇ ਜਿਹੜੇ ਵੀਰ ਨੇ ਆਉਣੀ ਆ ਆਪਦੇ ਹਾਥੀ ਦੇ, ਦੂਜੀ ਮੱਝ ਨਹੀਂ ਫਿੱਟ ਪੈਣੀ, ਕੱਲੀ ਇਹ ਲੈ ਕੇ ਜਾਣੀ ਪਊਗੀ ਤੁਹਾਨੂੰ। ਠੀਕ ਆ ਜੀ, ਉਹ ਆਂਦੇ ਨਾ ਵੀ ਪਸ਼ੂ ਵੱਡਾ ਤੇ ਬਲੈਰੋ ਕਰਨੀ ਪੈਣੀ, ਉਹ ਗੱਲਬਾਤ ਆ ਵੀ ਵੱਡੀ ਮੈਂਹ ਆ ਪੂਰੀ। ਆਹ ਦੇਖੋ ਜੀ,
ਇਹ ਸੰਧੂ ਸਾਹਿਬ, ਇਹ ਤਾਂ ਬਣੀ ਬਹੁਤ ਥੋੜੀ ਹੈ।
ਹਜੇ ਪੂਰਾ ਜਿਹੜਾ ਦੋਸਤੋ ਆਂਦੇ ਨਾ ਵੀ HF ਵਹਿੜਾਂ ਵਾਂਗੂ ਜਿਹੜਾ ਥਣ ਚੱਡਾ ਬਣਾਉਣਾ, ਤੇ ਹਜੇ 10 ਦਿਨ ਬਾਕੀ ਹੈ। ਉਮੀਦ ਕਰਦੇ ਆ ਵੀ ਹਜੇ ਪੂਰਾ ਜਿਹੜਾ ਖੋਲੂਗੀ ਲੇਵਾ ਹੋਰ।
ਇਹ ਸੰਧੂ ਸਾਹਿਬ ਅਗਲੇ ਥਣਾਂ ਦੀ ਚੁਆਈ,
ਆਹ ਦੇਖੋ ਜੀ, ਆਹ ਵੇਖੋ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਦੋਸਤੋ। ਆਹ ਜਿਹੜੀ ਚਵਾਈ ਆ ਇੱਕ ਨੰਬਰ ਆ। ਆਹ ਮਗਰਲੇ ਥਣ ਦੇਖੋ।
ਇਹ ਪਿਛਲੇ ਥਣ।
ਠੀਕ ਹੈ ਜੀ। ਲਓ ਵੀ ਦੋਸਤੋ, ਕਰੋ ਤਸੱਲੀ। ਠੀਕ ਹੈ ਜੀ, ਤੇ
ਸੰਧੂ ਸਾਹਿਬ, ਇਹਨੂੰ ਤਿੱਪਣਾ ਕਹਿ ਦਿੰਦੇ, ਜਿਸ ਤਰ੍ਹਾਂ ਮੈਂ ਕਈ ਵਾਰ ਹਰ ਵੀਡੀਓ 'ਚ ਦੱਸਦਾ ਕਿ ਬਹੁਤੇ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ, ਜਿਹੜਾ ਆਪਾਂ ਗੱਭਣ ਪਸ਼ੂ ਲੈਂਦੇ ਆ ਉਹ ਇਸ ਤਰ੍ਹਾਂ ਤਿੱਪ ਕੇ ਆਪਾਂ ਇਹਦਾ
ਬਿਲਕੁਲ ਬਿਲਕੁਲ। ਇੱਕ ਹਰਵੇਲ ਸਿੰਘ ਵਿਖਾਉਣ ਦਾ ਮਤਲਬ ਆ ਵੀ ਹੈਗਾ ਆਪਣਾ ਮਕਸਦ ਵੀ ਚੱਲ ਕੋਈ ਭੈਣ ਭਰਾ ਤਸੱਲੀ ਇਸ ਤਰੀਕੇ ਨਾਲ ਕਰ ਲੇ, ਕਿਸੇ ਥਾਂ ਤੋਂ ਪਸ਼ੂ ਖਰੀਦੇ।
ਬਿਲਕੁਲ ਇਸ ਤਰੀਕੇ ਨਾਲ ਕਿਤੇ ਵੀ ਪਸ਼ੂ ਖਰੀਦਦਾ ਇਸ ਤਰੀਕੇ ਨਾਲ ਤਸੱਲੀ ਕਰ ਲੇ।
ਹਾਂ,
ਬਾਕੀ ਦੂਜੇ ਨੰਬਰ ਤੇ ਸੰਧੂ ਸਾਹਿਬ, ਕਿਸੇ ਨੇ ਆਨਲਾਈਨ ਵੀ ਮੰਗਾਉਣਾ, ਬਾਹਲੇ ਲੋਕ ਡਰਦੇ ਨੇ ਕਿ ਪਤਾ ਨਹੀਂ ਗੱਭਣ ਆ ਇਹ ਕਿਵੇਂ ਦਾ ਨਿਕਲੂ, ਪਰ ਸੰਧੂ ਸਾਹਿਬ, ਆਪਾਂ ਵੀ ਪੈਸੇ ਲਾ ਕੇ ਆਏ ਹੁੰਦੇ ਆ, ਤਾਂ 2-4 ਹਜ਼ਾਰ ਰੁਪਏ ਬਦਲੇ ਆਪਾਂ ਆਪ ਪਸ਼ੂ ਕਿਉਂ ਮਾੜਾ ਲਵਾਂਗੇ।
ਹੂੰ ਹੂੰ ਬਸ ਬਸ ਬਸ। ਹਾਂਜੀ ਹਾਂਜੀ, ਤੇ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਫੁੱਲ ਵੱਡੀ ਕੱਦ ਦੀ ਆ ਦੋਸਤੋ, ਬੇਲ ਚੰਗੀ ਆ, ਹਵਾਨੇ ਦੀ ਅਡਰ ਕੁਆਲਿਟੀ ਕਾਫੀ ਚੰਗੀ ਬਣਾ ਲੂਗੀ, ਉਮੀਦ ਹੈਗੀ ਕਿਉਂਕਿ ਦਿਨ ਹਜੇ 10 ਬਾਕੀ ਹੈ ਸੂਣ ਦੇ ਵਿੱਚ। ਤਿੰਨ ਅੱਜ ਮੱਝਾਂ ਝੋਟੀਆਂ ਸੀ, ਠੀਕ ਹੈ ਜੀ, ਤਿੰਨੇ ਵਿਕਾਊ ਆ, ਤਿੰਨੇ ਗੱਭਣ ਆ। ਤਿੱਪ ਕੇ ਤੁਹਾਨੂੰ ਤਸੱਲੀ ਨਾਲ ਜਿਹੜੀ ਦੋਸਤੋ ਵਿਖਾ ਦਿੱਤੀ ਗਈ ਆ। ਠੀਕ ਆ, ਸੋ ਸੌਦਾ ਕਰਨਾ ਕਿਸੇ ਵੀਰ ਨੇ, ਆਨਲਾਈਨ ਕਰਨਾ, ਘਰ ਵਿਜ਼ਿਟ ਕਰਕੇ ਕਰਨਾ, ਤੁਹਾਡੇ ਤੇ ਡਿਪੈਂਡ ਆ ਸਾਰਾ ਜੀ।
ਸੰਧੂ ਸਾਹਿਬ, ਇਹ ਮੁੱਲ ਕਰਨ ਨੂੰ ਭਾਵੇਂ ਇਹਦਾ 1.10 ਕਰੀਏ, 1.5 ਕਰੀਏ, ਸੰਧੂ ਸਾਹਿਬ 85,000 ਦੀ ਮੱਝ ਦੇਵਾਂਗੇ ਆਪਾਂ ਜੀ।
ਹਾਂ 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 ਹਾਂ, 85,000 ਦੀ।
ਬਿਲਕੁਲ, ਤੇ ਦੁੱਧ ਸੰਧੂ ਸਾਹਿਬ 16 ਲੀਟਰ ਨਾ ਕੱਢੇ ਤਾਂ ਮੇਰੇ ਕਿੱਲੇ ਤੇ ਬੰਨ ਜੇ ਕੋਈ,
ਠੀਕ ਹੈ। ਪਸ਼ੂ ਜਿਹੜੇ ਆ ਦੋਸਤੋ, ਕਿਉਂਕਿ ਵੀਰ ਦੀ ਪਰਖ ਹੈਗੀ ਆ, ਅੱਖ ਹੈਗੀ, ਕਿਉਂਕਿ ਪਸ਼ੂ ਘਰੇ ਡੇਅਰੀ ਫਾਰਮਿੰਗ ਤੇ ਵੀ ਹੈਗੇ 15 15 16 16 ਕਿਲੋ ਵਾਲੇ। ਐਡੀ ਮੱਝ ਵੀਰਾਂ ਦਾ ਵੀ 15 16 ਕਿਲੋ ਦੁੱਧ ਕੱਢਣਾ ਚਾਹੀਦਾ, ਤੇ ਗਰੰਟਡ ਵਾਲੀ ਗੱਲ ਹੀ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ 85,000 ਦੇ ਵਿੱਚ, ਤੇ ਮਾਨਤਨ ਹੋ ਜਾਊਗਾ।
ਉਹਦੇ ਚ ਮਾਨਤਾਨ ਕਰਾਂਗੇ ਆਪਾਂ।
ਤੇ ਹਰਵੇਲ ਬਾਈ, ਦਈਏ ਨੰਬਰ ਆਪਣੇ।
99063 82025, 99063 82025।
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਿੰਨ ਪਸ਼ੂ ਦਿਖਾਏ ਆ ਤੁਹਾਨੂੰ, ਤਿੰਨੇ ਪਸ਼ੂ ਫਿੱਟ ਬਹਿਣਗੇ। ਜਿਹੜੇ ਜਿਹੜੇ ਵੀਰ ਨੇ ਜਿੰਨੇ ਜਿੰਨੇ ਪੈਸੇ ਲਾਉਣੇ ਆ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੇ, ਹਰ ਇੱਕ ਰੇਟ ਭਾਅ ਪੜਤੇ ਵਾਲੇ ਪਸ਼ੂ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਭਰਾਵੋ, ਵੀਡੀਓ ਜਲਦੀ ਅਪਲੋਡ ਕਰ ਦਿਆਂਗੇ, ਸਟੋਰੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ। ਤਿੰਨ ਪਸ਼ੂ ਵਿਕਾਊ ਨੇ, ਇੱਕ ਦੂਜੇ ਸੂਬੇ ਝੋਟੀ ਸੂਣੀ ਹੈ, 8 ਕੁ ਦਿਨ ਹਜੇ ਹਫਤਾ ਖੰਡ ਲੈ ਜੂਗੀ ਸੂਣ ਦੇ ਵਿੱਚ। ਰੇਟ ਪੜਦਾ ਬਹੁਤ ਜਾਇਜ਼ ਆ। ਬਾਕੀ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ ਦੋਸਤੋ ਚੈਨਲ ਦੇ ਉੱਪਰ। ਤਸੱਲੀ ਦੇ ਨਾਲ ਜਿਹੜਾ ਟੈਸਟ ਆ ਬਿਲਕੁਲ ਚੈੱਕ ਪਾਸ ਆਪਾਂ ਕਰਕੇ ਤੁਹਾਨੂੰ ਦਿਖਾਈਆਂ ਨੇ, ਬਿਲਕੁਲ ਤਿੱਪ ਕੇ ਤਸੱਲੀ ਕਰਵਾਈ ਹੋਈ ਆ ਤਿੰਨਾਂ ਮੱਝਾਂ ਦੀ। ਇੱਕ ਆਹ ਤੀਜਾ ਸੂਬਾ ਮੱਝ ਸੂਣੀ ਦੋਸਤੋ, ਹੈਵੀ ਬੋਡੀ weight ਦੀ ਆ। ਦਿਨ ਇਹ ਵੀ ਤਕਰੀਬਨ ਹਜੇ 5-6 ਦਿਨ ਕੱਢਦੀ ਆ। ਤਕਰੀਬਨ ਹਫਤਾ ਹਫਤਾ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਇਹ ਲੈ ਕੇ ਜਾ ਰਹੀਆਂ ਨੇ। ਇੱਕ ਪੂਰੀ ਵੱਡੀ ਮੱਝ ਆ ਵੀਰ ਦੇ ਕੋਲ। ਰੇਟ ਪੜਤਾ ਬੜਾ ਜਾਇਜ਼ ਆ, 85,000 ਆ। ਬਿਲਕੁਲ 10 ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਵੀਡੀਓ ਪੂਰੀ ਦੇਖ ਲਿਓ, ਜਲਦੀ ਵੀਡੀਓ ਅਪਲੋਡ ਕਰ ਦਿਆਂਗੇ ਆਪਣੇ ਚੈਨਲ ਦੇ ਉੱਪਰ। ਸੋ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕੰਟੈਕਟ ਕਰ ਲਿਓ। ਉਸ ਤੋਂ ਪਹਿਲਾਂ ਜੇਕਰ ਕਾਲ ਕਰਨੀ ਹੈ ਤੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਪਏ ਆ। ਪਸ਼ੂ ਸਾਰੇ ਸਾਫ ਸੁਥਰੇ ਆ ਹਰ ਵਾਰ ਦੀ ਤਰ੍ਹਾਂ। ਤਸੱਲੀ ਆਪਦੀ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ।
ਆ ਜਾ।